ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਆ ਜੀ। ਟਾਈਮ ਤਕਰੀਬਨ ਦੁਪਹਿਰ ਦਾ ਹੋ ਗਿਆ ਹੋਣਾ, ਹਾਂ, ਦੋ ਕੁ ਵੱਜ ਗਏ ਹੋਣੇ ਆ, ਦੋ ਤੋਂ ਵੀ ਉੱਪਰ ਹੀ ਹੋ ਗਿਆ ਹੋਣਾ ਟਾਈਮ। ਤੇ ਸਿਮਰਨ ਗਈ ਆ ਡੇਢ ਕੁ ਵਜੇ ਮੈਨੂੰ ਲੱਗਦਾ। ਅੱਜ ਪ੍ਰੋਗਰਾਮ ਸੀਗਾ ਉਹਨਾਂ ਦੇ ਰਾਤ ਨੂੰ ਸਰੀ, ਤੇ ਸਪੈਸ਼ਲ ਆਈ ਸੀਗੀ ਮੇਰੇ ਕਰਕੇ ਮਿਲਣ ਵਾਸਤੇ। ਤੇ ਅੱਜ ਫਿਰ ਬਾਅਦ ਚੋਂ ਉਹਦੇ ਜਾਣ ਤੋਂ ਬਾਅਦ ਚੋਂ ਆਪਾਂ ਆਏ ਹੈਗੇ ਆ ਵਾਲਮਾਰਟ। ਹੁਣ ਕੱਲ ਬਹੁਤ ਸਾਰੀ ਸ਼ਾਪਿੰਗ ਕੀਤੀ ਤੇ ਪਰ ਜਿਹੜਾ ਥੋੜਾ ਮੋਟਾ ਹੋਰ ਸਮਾਨ ਰਹਿ ਗਿਆ ਲੈਣ ਵਾਲਾ ਹੈ ਨਾ, ਤੇ ਉਹ ਆਪਾਂ ਲੈਣਾ ਸੀਗਾ ਵਾਲਮਾਰਟ ਤੋਂ। ਅੱਜ ਆਪਾਂ ਪਹੁੰਚੇ ਹੈਗੇ ਆ ਵਾਲਮਾਰਟ। ਇੱਥੋਂ ਵੀ ਆਪਾਂ ਜਾ ਕੇ ਤੁਹਾਨੂੰ ਦਿਖਾਵਾਂਗੇ ਵੀ ਕੀ ਕੀ ਲੈਣੇ ਆ। ਬਸ ਕੇਰਾਂ ਤਾਂ ਹੁਣ ਆਪਾਂ ਇੱਕ ਵਾਰ ਆਏ ਆ ਵੀ ਜਲਦੀ ਜਲਦੀ ਕੰਮ ਨਿਬੜ ਜਾਵੇ। ਇੱਕ ਬਾਹਰ ਬਾਰਿਸ਼ ਹੋ ਰਹੀ ਆ ਅੱਜ ਵੀ, ਤੇ ਜਾ ਕੇ ਪੈਕਿੰਗ ਦਾ ਸਮਾਨ ਹਜੇ ਉੱਦਾਂ ਹੀ ਖਲਾਰਾ ਖਿਲਰਿਆ ਪਿਆ ਵਾ, ਉਹ ਵੀ ਸਾਰਾ ਡਨ ਕਰਨਾ। ਤੇ ਚਲੋ ਜੀ, ਬਲੌਗ ਆਪਾਂ ਸ਼ੁਰੂ ਕਰ ਲਿਆ, ਬਣੇ ਰਹੋ ਵੀਡੀਓ ਦੇ ਨਾਲ। ਦਿੰਦੇ ਰਵਾਂਗੇ ਪੂਰੇ ਦਿਨ ਦੀ ਅਪਡੇਟ, ਕੀ ਕੀ ਕੰਮ ਕਰਦੇ, ਕਿੱਥੇ ਕਿੱਥੇ ਜਾਂਦੇ ਆਪਾਂ, ਕੀ ਖਰੀਦਦੇ ਆ ਤੇ ਘਰੇ ਜਾ ਕੇ ਕਿੱਦਾਂ ਆਪਾਂ ਸੈਟਿੰਗ ਕਰਦੇ। ਸਾਰਾ ਖਲਾਰਾ ਖਿਲਰਿਆ ਪਿਆ ਹਜੇ ਵਿੱਚੇ ਦੀਵਾਲੀ ਦੀਆਂ ਮੈਂ ਸਫਾਈਆਂ ਕਰ ਰਹੀ ਹਾਂ ਤੇ ਵਿੱਚੇ ਮੇਰਾ ਖਲਾਰਾ ਬਹੁਤ ਪਿਆ ਪਿਆ ਵਾ। ਇੱਦਾਂ ਹੀ ਇੱਕ ਚੀਜ਼ ਸਾਂਭਦੀ ਹਾਂ, ਦੂਜੀ ਉਦੋਂ ਨੂੰ ਹੋਰ ਖਲਾਰਾ ਪੈ ਜਾਂਦਾ। ਤੇ ਚਲੋ ਬਣੇ ਰਹੋ ਵੀਡੀਓ ਦੇ ਨਾਲ, ਕਰਦੇ ਰਹਾਂਗੇ ਗੱਲਾਂ ਬਾਤਾਂ। ਦੇਖੋ ਵੀ ਵਾਲਮਾਰਟ ਬਾਈ ਡਾਲਰ ਦੀ। ਹਮ ਹਮ। ਅੱਛਾ, ਰੀਬੌਕ ਦੇ ਆ ਇਹ, ਮਣੇ ਥੱਲੇ ਉਹ ਬੰਦ ਵਾਲੇ ਆ, ਇਹ ਥੱਲਿਓਂ ਬੰਦ ਆ ਪਜਾਮੇ, ਖੁੱਲੇ ਵਾਲਾ ਵੀਹ ਡਾਲਰ, ਇਹ ਵੀ ਬੰਦ ਆ ਥੱਲੇ। ਲੈ ਮੈਂ ਕਹਿੰਦੀ ਸੀ ਕੈਪ ਵੀ ਦੇਖਣੀ ਆ ਵਾਲਮਾਰਟ ਤੋਂ ਦੇਖ। ਬਲੈਕ ਵਾਲੀ ਕੱਲੀ ਵੀ ਹੈਗੀ। ਅੱਛਾ, ਇਹ ਤਾਂ ਬਾਹਲੀ ਇਹ ਜੈਡ ਬਲੈਕ ਨਹੀਂਗਾ ਕਲਰ।
ਕੈਪ ਦੇਖਦੇ ਆ ਹੋਰ।
ਹਾਏ ਕਹਿੰਨੇ।
ਮਣੇ ਆ ਦੇਖ, ਪਤਲੀ ਦੀ ਪਤਲੀ ਹੈ, ਨਾਲੇ ਵਧੀਆ ਵੀ ਹੈ, ਸਟੱਫ ਵੀ ਸੋਹਣਾ, ਕਲਰ ਵੀ ਹੈਗੇ ਇਹਦੇ ਚ, ਗ੍ਰੇ ਆ, ਡਾਰਕ ਵੀ ਆ ਤੇ ਲਾਈਟ ਵੀ ਆ। ਆ ਦੇਖਣੀ ਆ, ਚੱਲ ਜਿਹੜੀ ਤੇਰਾ ਜੀ ਕਰਦਾ ਉਹ ਦੇਖ ਲਾ। ਠੀਕ ਆ। ਰੌਣਕ ਬੀਕਰ ਲੈਣਾ? ਹਾਂ, ਬੜਾ ਸੋਹਣਾ ਬੀਕਰ ਆ ਰੌਣਕ ਵਾਸਤੇ, ਕਿੱਡਾ ਕਿਊਟ ਹੈ ਨਾ। ਕਿੱਦਾਂ ਨਿੱਕੇ ਬੱਚਿਆਂ ਦਾ ਸਮਾਨ ਬਾਹਲਾ ਸੋਹਣਾ ਹੁੰਦਾ ਸਗੋਂ, ਛੋਟੇ ਛੋਟੇ ਚਮਚੇ, ਨਿੱਕੀਆਂ ਪਲੇਟਾਂ ਲੈ, ਟਾਵਲ ਕਿੰਨੇ ਸੋਹਣੇ। ਇਹਦੇ ਨਾਲ ਦੇ ਹੀ ਆ ਉਹਦੇ ਕੋਲੇ, ਮਨਪ੍ਰੀਤ ਦੇ ਸੇਮ।
ਆਇਆ ਸੀ ਫੋਨ ਭਾਬੀ ਦਾ ਹੁਣ।
ਕਦੋਂ ਮੈਂ ਲਾਇਆ ਸੀ ਨਾ, ਫਿਰ ਉਦੋਂ ਨਹਾਉਂਦੀ ਨਹਾਉਂਦੀ ਹੋਊਗੀ।
ਹਨਾ।
ਬਸ ਹੋ ਗਿਆ। ਮੈਨੂੰ ਲੱਗਦਾ ਸ਼ਾਇਦ ਉਹਨਾਂ ਦੇ ਵਾਲਮਾਰਟ ਤੇ ਨਹੀਂ ਆ ਚੀਜ਼ਾਂ ਮਿਲਦੀਆਂ, ਪਤਾ ਨਹੀਂ।
ਉੱਥੋਂ ਤੱਕ ਵਾਲਮਾਰਟ ਦੇ ਪੰਜ।
ਲੋ ਬਈ, ਹਨੇਰਾ ਹੋ ਗਿਆ ਤੇ ਹੁਣ ਵੜੇ ਆਪਾਂ ਘਰੇ। ਹੁਣ ਆਪਾਂ ਕੱਢੀਏ ਮਸ਼ੀਨ ਚੋਂ ਕੱਪੜੇ, ਸੁੱਕੇ ਪਏ ਆ, ਪਾ ਕੇ ਗਈਆਂ ਸੀ ਜਿਹੜੇ ਲੋਡ, ਤੇ ਇੱਕ ਥੱਲੇ ਪਏ ਉਹ ਤਾਂ ਪਾ ਦਿੰਨੇ ਆ ਹੁਣ। ਤੇ ਸਭ ਤੋਂ ਪਹਿਲਾਂ ਤਾਂ ਆਪਾਂ ਤੁਹਾਨੂੰ ਦਿਖਾਉਨੇ ਹੈਗੇ ਆਪਾਂ ਪਲਾਂਟਸ ਜਿਹੜੇ ਕੱਲ ਲੈ ਕੇ ਆਂਦੇ ਸੀਗੇ। ਮੈਂ ਅੱਜ ਚੰਗੀ ਤਰ੍ਹਾਂ ਸਫਾਈ ਕਰਕੇ ਇੱਥੇ ਆਪਣੇ ਨਾ ਵੈਕਿਊਮ ਪਿਆ ਹੁੰਦਾ, ਉਹਨੂੰ ਮੈਂ ਅੱਜ ਚੱਕਿਆ ਤੇ ਇੱਕ ਤਾਂ ਆਪਾਂ ਇੱਥੇ ਹੀ ਰੱਖਤਾ, ਇਹ ਦਰਵਾਜ਼ੇ ਦੇ ਨਾਲ ਹੀ ਆ ਆਪਣਾ ਐਂਟਰੀ ਗੇਟ ਆ, ਇਹਦੇ ਨਾਲ ਹੀ ਰੱਖਤਾ ਇੱਥੇ। ਨਾਲੇ ਤਾਂ ਸੋਹਣਾ ਲੱਗਦਾ ਤੇ ਨਾਲੇ ਅੰਦਰ ਵੜਨ ਸਾਰ ਹੀ ਨਾ ਇਹਦੀ ਖੁਸ਼ਬੂ ਜੀ ਆਉਂਦੀ ਆ, ਜਿੱਦਾਂ ਵੀ ਮੈਨੂੰ ਲੱਗਿਆ ਵੀ ਥੋੜਾ ਜਿਹਾ ਨਾ ਵੀ ਜਿੱਦਾਂ ਇਹ ਆਕਸੀਜਨ ਛੱਡਦੇ ਰਾਤ ਨੂੰ, ਰਿਲੈਕਸ ਜਿਹਾ ਫੀਲ ਹੁੰਦਾ ਕੁਛ ਗ੍ਰੀਨਰੀ ਦੇਖ ਕੇ। ਤੇ ਦੋ ਜਿਹੜੇ ਛੋਟੇ ਵਾਲੇ ਸੀਗੇ ਉਹ ਆਪਾਂ ਆਹ ਰੱਖਤੇ, ਇੱਕ ਆਹ ਰੱਖਤਾ, ਇੱਕ ਆਹ ਰੱਖਤਾ। ਮੈਂ ਤਾਂ ਧਰਮਿੰਦਰ ਨੂੰ ਕਿਹਾ, ਮੈਂ ਕਿਹਾ ਆਹ ਤਿੰਨੇ ਚੀਜ਼ਾਂ ਚੱਕ ਕੇ ਨਾ ਇੱਥੇ ਸਾਰੇ ਲੈਣ ਵਾਰ ਲਿਆ ਕੇ ਵੀ ਛੋਟੇ ਜਿਹੜੇ ਬਾਹਲੇ ਵੱਡੇ ਨਹੀਂ ਹੋਣਗੇ ਤੇ ਇੱਥੇ ਲਿਆ ਕੇ ਰੱਖ ਲਾ ਉਹਨਾਂ ਨੂੰ, ਤਿੰਨ ਚਾਰ ਹੋਰ ਲਿਆ ਕੇ ਰੱਖ ਲਈ। ਤੇ ਦੂਜਾ ਆਪਾਂ ਰੱਖ ਲਿਆ ਇੱਧਰ, ਦੇਖੋ ਆ ਆਪਣਾ ਹੈਗਾ ਲਾਂਡਰੀ ਦਾ, ਇੱਧਰ ਦਰਵਾਜ਼ਾ ਤੇ ਨਾਲ ਹੀ ਆਪਾਂ ਬਾਹਰਲੇ ਪਾਸੇ ਰੱਖ ਲਿਆ। ਹੁਣ ਇਹਨੂੰ ਆਪਾਂ ਵੀ ਮੈਂ ਹਜੇ ਸਫਾਈਆਂ ਕਰ ਰਹੀ ਸੀ ਕਰਕੇ ਉਧਰ ਰਸੋਈ ਕਮਰੇ ਦੇ ਵਿੱਚ, ਬੈੱਡਰੂਮ ਦੇ ਵਿੱਚ, ਤੇ ਹੋ ਸਕਿਆ ਤਾਂ ਮੈਂ ਕਿਹਾ ਸੀ ਵੀ ਇੱਥੇ ਰੱਖੀ ਬਾਹਰ ਦੇ ਮੂਹਰੇ ਜਮਾਂ। ਦੇਖੋ ਤਾਂ ਫੋਟੋ ਲਾਈਆਂ ਧਨਵਿੰਦਰ ਨੇ। ਪਿਛਲੀ ਵਾਰ ਜਦੋਂ ਮੈਂ ਆਈ ਸੀਗੀ ਉਦੋਂ ਅਸੀਂ ਸਾਰੀਆਂ ਫੋਟੋ ਜਿੰਨੀਆਂ ਵੀ ਖਿੱਚੀਆਂ ਹੋਈਆਂ ਸੀਗੀਆਂ, ਆਹ ਸੀਗੀਆਂ ਕਰਨ ਦੀ ਛੇਟੀ ਵੇਲੇ ਦੀਆਂ, ਤੇ ਆਹ ਅਸੀਂ ਇੱਥੇ ਆ ਕੇ ਕਰਾਈ ਸੀ, ਮਾਵਾਂ ਧੀਆਂ ਨੇ ਦੋਨਾਂ ਨੇ ਗਈਆਂ ਸੀ ਪ੍ਰੋਗਰਾਮ ਜੇ ਤੇ ਉੱਥੇ ਕਰਾਈ ਸੀਗੀ। ਤੇ ਮੈਂ ਕਿਹਾ ਸੀ ਨਾ ਵੀ ਇੱਥੇ ਰੱਖਦੀ ਆ ਇੱਕ, ਇੱਧਰ ਤਾਂ ਭਲਾ ਹੁਣ ਲੈਣ ਵਾਰ ਸਾਰੇ ਹੀ ਹੋਣ। ਮੈਂ ਤੈਨੂੰ ਕਿਹਾ, ਮੈਂ ਕਿਹਾ ਲੈ ਆਈ ਕੋਈ ਨਹੀਂ, ਦੋ ਚਾਰ ਹੋਰ ਲਿਆ ਕੇ ਰੱਖੀ, ਵਧੀਆ ਸੋਹਣੀ ਲੱਗਦੀ ਅੰਦਰ, ਨਾਲੇ ਤਾਂ ਖੁਸ਼ਬੂ ਜੀ ਆਉਂਦੀ ਹੈ, ਨਾਲੇ ਗ੍ਰੀਨਰੀ। ਦੇਖੋ ਮੇਰਾ ਖਲਾਰਾ ਹਜੇ ਪਿਆ ਵਾ। ਆ ਸਿਮਰਨ ਦੇ ਕੱਪੜੇ ਆ ਪਏ ਸਾਂਭਣ ਵਾਲੇ, ਅੱਜ ਵਿਚਾਰੀ ਲਾਹ ਕੇ ਰੱਖ ਗਈ ਹੈ, ਉਹਦਾ ਸਮਾਨ ਇੱਥੇ ਪਿਆ, ਭੇਜਾਂਗੇ ਸੁੱਖ ਕੋਲੇ ਟਰੱਕ ਤੇ ਫੜਾਉਣਾ ਉਹਨੂੰ। ਤੇ ਆ ਮੈਂ ਜਿਵੇਂ ਜਿਵੇਂ ਲਿਆਈ ਜਾਂਦੀ ਆ ਉਵੇਂ ਉਵੇਂ ਸਿੱਟੀ ਜਾਂਦੀ ਆ ਲਿਆ ਕੇ, ਹਜੇ ਪਾਉਣ ਦਾ ਕੋਈ ਬੰਨ ਸੁੱਭ ਨਹੀਂ ਲੱਗਦਾ ਵੀ ਕਿਵੇਂ ਪਾਵਾਂ। ਪਾ ਉਹ ਕੱਢ ਕੇ ਟਿਕਟ ਦੇਖਦੀ ਸੀ ਕਿ ਪਰਸ ਕੱਢ ਕੇ ਸੱਟ ਲਿਆ ਬਾਹਰ। ਦੇਖੋ ਇੱਧਰ ਟੇਚੀਆਂ ਦਾ ਖਲਾਰਾ ਪਾਤਾ, ਸਮਾਨ ਜਿਹਾ ਸੈੱਟ ਹੀ ਨਹੀਂ ਆਉਂਦਾ, ਹੁਣ ਫੇਰ ਖਲਾਰਾ ਖਲਾਰਦੀ ਆ। ਤੇ ਆਹ ਕਰ ਗਈ ਸੀ ਅੱਜ ਚੰਗੀ ਤਰ੍ਹਾਂ ਸਾਫ਼ ਸਾਰਾ ਤਾਂ ਤੋਂ ਥੱਲੇ ਤੱਕ ਸਾਰਾ, ਇਹ ਮੈਂ ਇਹਦੇ ਵਿੱਚ ਕੱਪੜਾ ਕੁਪੜਾ ਮਾਰ ਕੇ ਵਧੀਆ ਸਾਫ਼ ਕਰਤਾ ਸੀਗਾ। ਤੇ ਇੱਧਰ ਆਪਾਂ ਉੱਪਰੋਂ ਵੀ ਸਾਰਾ ਸਾਫ਼ ਤਾਂ ਕਰਤੀ ਸੀਗੀ ਸਾਰੀ ਸਫਾਈ। ਤੇ ਹੁਣ ਦੇਖਦੀ ਆ ਮੈਂ, ਹੁਣ ਲਾਉਂਦੇ ਆ ਘੰਟਾ ਕੁ, ਕਿਉਂ ਉਹ ਨਹੀਂ ਪੀਣੀ ਆ, ਰੋਟੀ ਨਹੀਂ ਖਾਣੀ ਹੈਗੀ ਤੇ ਦੁੱਧ ਹੀ ਪੀਣਾ। ਤੇ ਆਪਾਂ ਕੱਢ ਲਈਏ ਕੱਪੜੇ, ਤਾਂ ਜਮਾ ਸੁੱਕੇ ਪਏ ਆ, ਸਟੈਂਡ ਤੇ ਰੱਖ ਦਿੰਦੀ ਹਾਂ। ਹੁਣ ਆਪਾਂ ਕਰਦੇ ਆ ਨਾਲੇ ਸੈਟਿੰਗ ਥੋੜੀ ਜਿਹੀ ਕੱਪੜਿਆਂ ਕੁੱਪੜਿਆਂ ਦੀ, ਨਾਲੇ ਕਰਦੇ ਬੈਠ ਕੇ ਦੋ ਚਾਰ ਮਿੰਟ, ਘੰਟਾ ਅੱਧਾ ਘੰਟਾ ਗੱਲਾਂ ਬਾਤਾਂ, ਤੇ ਨਾਲੇ ਦੁੱਧ ਪੀ ਲਾਂਗੇ ਗਰਮ ਕਰਕੇ। ਅੱਜ ਜਾਣਾ ਸੀਗਾ, ਆਏ ਅੱਜ ਕੋਸਕੋ ਵੀ, ਕੱਲ ਵੀ ਜਾਣਾ ਸੀ ਪਹਿਲਾਂ, ਕੱਲ ਮੀਂਹ ਬਹੁਤ ਸੀਗਾ ਕਰਕੇ ਤਾਂ ਇਧਰੋਂ ਹੀ ਬਸ ਮੁੜ ਆਏ। ਤੇ ਅੱਜ ਜਾਣਾ ਸੀਗਾ, ਅੱਜ ਸ਼ਨੀਵਾਰ ਕਰਕੇ ਸਾਨੂੰ ਬਸ ਇੱਧਰ ਜਾਂਦੇ ਜਾਂਦੇ ਵਾਲਮਾਰਟ ਚਲੀਆਂ ਗਈਆਂ, ਉੱਥੇ ਹੀ ਸਾਢੇ ਪੰਜ ਹੋ ਗਏ। ਫਿਰ ਧਨਵਿੰਦਰ ਕਹਿੰਦੇ ਮੰਮੀ ਅੱਜ ਨਹੀਂ ਜਾਂਦੇ, ਸਵੇਰੇ ਚੱਲਾਂਗੇ, ਵੀ ਛੇ ਵਜੇ ਬੰਦ ਹੋ ਗਿਆ। ਸਵੇਰੇ ਵੀ ਸੰਡੇ ਕਰਕੇ ਸਵੇਰੇ ਵੀ ਛੇ ਵਜੇ ਹੀ ਬੰਦ ਹੋ ਜਾਣਾ, ਤੇ ਪਰ ਜਾਵਾਂਗੇ ਟਾਈਮ ਦੇ ਨਾਲ ਸਵੇਰੇ।
ਪਹੁੰਚਾਂਗੇ। ਥੱਕ ਜਾਈਦਾ ਸਾਰਾ ਦਿਨ। ਮੈਨੂੰ ਵੀ ਬਸ ਐਂ ਲਾਲਚ ਜਿਹਾ, ਅੱਜ ਵਾਲ ਗਿੱਲੇ ਹੀ ਆ ਹਜੇ ਮੇਰੇ, ਕਲਰ ਲਾ ਗਈ ਸੀ ਮੇਰੀ ਧੀ ਸਿੰਮਾ ਮੇਰੇ ਜਾਂਦੀ ਜਾਂਦੀ। ਮੈਂ ਕਿਹਾ ਸੀਗਾ, ਮੈਂ ਕਿਹਾ ਸਿਮਰਨ ਮੇਰੇ ਕਲਰ ਲਾ ਦੇ ਵੀ ਬਾਅਦ ਚ ਮੈਂ ਵਾਲ ਧੋ ਕੇ ਫਿਰ ਚੱਲ ਅਸੀਂ ਚਲੀਆਂ ਗਈਆਂ। ਉੱਦਾਂ ਹੀ ਮੈਂ ਵਾਲ ਗਿੱਲੇ ਬੰਨ੍ਹ ਕੇ ਹੁਣ ਨਾਲੇ ਵਾਲ ਸੁਕਾਉਂਦੀ ਹਾਂ ਬੈਠ ਕੇ, ਨਾਲੇ ਦੁੱਧ ਧਰ ਲੈਂਦੇ ਹਾਂ ਤੱਤਾ, ਬੈਠਾਂਗੇ। ਤੇ ਚਲੋ ਜੀ, ਹੁਣ ਆਪਾਂ ਬਲੌਗ the and ਕਰ ਦਿੰਨੇ ਇੱਥੇ ਹੀ। ਆ ਭਰ ਗਿਆ ਸ਼ੈਂਕ ਜਿਹਾ, ਪਤਾ ਨੀ ਪਾਣੀ ਕਈ ਵਾਰ ਇੱਥੇ ਨੰਗ ਨੰਗਣੋਂ ਨੰਗਣੋਂ ਜਿਹਾ ਹਟ ਜਾਂਦਾ। ਲਓ ਵੀ ਦੁੱਧ ਧਰ ਲਈਏ। ਦੁੱਧ ਧਰਾਂਗੇ ਆਪਾਂ ਖੁੱਲੇ ਭਾਂਡੇ 'ਚ ਹੀ ਧਰਦੀ ਹਾਂ, ਛੇਤੀ ਉਬਾਲਾ ਆ ਜਾਂਦਾ, ਗੈਸ ਬਾਹਲੀ ਤੇਜ਼ ਚੱਲਦਾ ਕਰਕੇ ਨਾ, ਤੇ ਤਾਂ ਕਰਕੇ ਫਿਰ ਉਬਲ ਵੀ ਛੇਤੀ ਜਾਂਦਾ ਉੱਪਰ। ਤਾਂ ਹੀ ਮੈਂ ਹੁਣ ਇਹਦੇ 'ਚ ਧਰਦੀ ਹਾਂ ਵੱਡੇ 'ਚ। ਬਾਬਾ ਸੁੱਖ ਰੱਖੇ, ਅਗਲੀ ਵਾਰ ਨੂੰ ਆਈ ਇਹਨੂੰ ਇਹੋ ਜਿਹਾ ਚਾਹ ਵਾਲਾ ਡੱਬਾ ਹੋਰ ਲਿਆ ਕੇ ਦਊਂਗੀ, ਜਾ ਕੇ ਲਊਂਗੀ ਭਾਂਡਾ ਇੱਕ ਅੱਧਾ। ਤੇ ਮੈਂ ਕਿਹਾ ਸੀ ਐਤਕੀ ਗਈ ਸੀ ਜਦੋਂ ਇਹ ਇੰਡੀਆ, ਉਦੋਂ ਮੈਂ ਲੈ ਕੇ ਭੇਜੇ, ਇੱਕ ਕੜਾਹੀ ਭੇਜੀ, ਇੱਕ ਤਵਾ ਭੇਜਿਆ ਇਹਨੂੰ, ਤੇ ਇੱਕ ਫਰਾਈ ਪੈਨ ਜਿਹਾ ਸੀਗਾ ਉਹ ਭੇਜਿਆ। ਆ ਇਹਨੇ ਇੱਥੇ ਹੀ ਲੈ ਲਿਆ ਸੀ ਪਿਛਲੀ ਦੀਵਾਲੀ ਵੇਲੇ ਮੇਰੇ ਜਾਣ ਤੋਂ ਬਾਅਦ ਚੋਂ। ਤੇ ਪਰ ਫਿਰ ਵੀ ਨਿਆਣਿਆਂ ਨੂੰ ਨਹੀਂ ਪਤਾ ਲੱਗਦਾ ਇਹ ਹਜੇ ਵੀ ਨਾ, ਫਿਰ ਵੀ ਜਿੱਦਾਂ ਚਾਹੀਦਾ ਸੀ ਤਾਂ ਭਾਰਾ, ਓਨਾ ਭਾਰਾ ਨਹੀਂਗਾ, ਥੋੜਾ ਜਿਹਾ ਪਤਲਾ ਹੀ ਇਹਦਾ ਥੱਲਾ। ਚਲੋ ਜੀ, ਦੁੱਧ ਆਪਾਂ ਰੱਖ ਲਿਆ ਗਰਮ ਹੋਣਾ, ਵਾਲਾਂ ਨੂੰ ਥੋੜੀ ਜਿਹੀ ਹਵਾ ਲਵਾ ਲਈਏ। ਸਵੇਰ ਦੇ ਬੰਨੇ ਵੀ ਉਦਾਂ ਹੀ ਗਿੱਲੇ, ਫਿਰ ਸਮੈਲ ਜਿਹੀ ਆਉਣ ਲੱਗ ਜਾਂਦੀ ਹੈ ਸਿਰ ਚੋਂ। ਤੇ ਚਲੋ ਜੀ, ਅੱਜ ਵਾਲੀ ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਕੱਲ ਨਵੇਂ ਬਲੌਗ ਦੇ ਨਾਲ, ਨਵੀਆਂ ਗੱਲਾਂ ਬਾਤਾਂ ਦੇ ਨਾਲ। ਕੱਲ ਆਪਾਂ ਜਾਵਾਂਗੇ ਕੋਸਕੋ, ਤਾਂ ਪੱਕਾ ਹੀ ਜਾਣਾ ਕੱਲ, ਫਿਰ ਬਾਕੀ ਸਾਰੇ ਕੰਮ ਕਰਨੇ ਆ, ਕਿਉਂ ਟਾਈਮ ਥੋੜਾ ਰਹਿੰਦਾ ਜਾਂਦਾ। ਜਿਵੇਂ ਜਿਵੇਂ ਲਿਆ ਕੇ ਸਮਾਨ ਸੈੱਟ ਹੋਊਗਾ ਪਾ ਪਾਵਾਂਗੇ ਹੈ ਨਾ, ਉਨਾ ਹੀ ਵਧੀਆ ਰਹੂਗਾ। ਤੇ ਜਾਵਾਂਗੇ ਕੋਸਕੋ, ਕੋਸਕੋ ਆਪਾਂ ਦਿਖਾਵਾਂਗੇ ਵੀ ਉੱਥੇ ਕੀ ਚੀਜ਼ਾਂ ਆਪਾਂ ਖਰੀਦਦੇ ਆ, ਕੀ ਕੁਛ ਜਿਹੜਾ ਵਧੀਆ ਲੱਗੂਗਾ। ਬਾਕੀ ਮੇਨ ਜਿਹੜੀਆਂ ਜ਼ਰੂਰੀ ਹੈਗੀਆਂ ਉਹ ਤਾਂ ਲਿਆਉਣੀਆਂ ਹੀ ਲਿਆਉਣੀਆਂ, ਫਿਰ ਹੋਰ ਵੀ ਕੁਛ ਕੋਈ ਪਸੰਦ ਚੀਜ਼ ਆ ਗਈ ਤਾਂ ਫਿਰ ਕੋਈ ਪਤਾ ਨਹੀਂ ਵੀ ਲੈ ਆਵਾਂਗੇ।
ਤੇ ਚਲੋ ਜੀ, ਕੱਲ ਮਿਲਦੇ ਆਂ ਨਵੇਂ ਬਲੌਗ ਦੇ ਨਾਲ, ਨਵੀਆਂ ਗੱਲਾਂ ਬਾਤਾਂ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਆਬਾਦ ਰਹੋ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਸਰਬੱਤ ਦੇ ਭਲੇ ਦੀ ਅਰਦਾਸ ਕਰਿਆ ਕਰੋ, ਸਰਬੱਤ ਦਾ ਭਲਾ ਮੰਗਣਾ ਚਾਹੀਦਾ। ਬਾਏ।